Gracias. सरकार वालों जो युद्ध नशे विरुद्ध मुहिम है उस पिछले दो महीने ते काफी डेटरेंट एक्शन से एगजम्पलरी एक एक्शन लिया जा रहा है इसी लगातारता तो आज जो गिदड़बादे जो मार्केट कमेटी की एक सरकारी थाना जो इलीगल कंसट्रक्शन हुई हुई थी उसके ਲॉ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਦੇਖ ਕੇ ਤੇ ਏਰੀਆ ਸਿਕਿਉਰਿਟੀ ਨੂੰ ਦੇਖਦੇ ਪੁਲਿਸ ਡਿਪਲॉयਮੈਂਟ ਕੀਤੀ ਗਈ। ਤੋਂ ਜੋ ਪ੍ਰੋਸੀਡ ਆਫ ਸੇਲ ਆਫ ਡਰੱਗਸ ਤੇ ਜੋ ਡਰੱਗ ਪੈਡਲਰਸ, ਟ੍ਰੈਫਿਕਰਸ ਨੇ ਜੋ ਇੱਕ ਸਟਰਕਚਰ ਇਲੀਗਲ ਬਣਾਇਆ ਹੋਇਆ ਸੀ ਸਰਕਾਰੀ ਥਾਂ ਤੇ ਉਸ ਤੇ ਐਕਸ਼ਨ ਜੋ ਹੈਗਾ ਅੱਜ ਲੀਤਾ ਗਿਆ ਹੈਗਾ। ਤੋਂ ਪੁਲਿਸ ਦਾ ਜੋ ਇਸ ਚ ਇੱਕ ਰੋਲ ਏਸੀ ਦਾ ਕਿ ਮਤਲਬ ਕੋਈ ਇੱਕ ਲਾਅ ਐਂਡ ਆਰਡਰ ਸਿਚੁਏਸ਼ਨ ਕੋਈ ਖਰਾਬ ਨਾ ਹੋਏ। ਪਬਲਿਕ ਸੇਫਟੀ, ਪਬਲਿਕ ਸਿਕਿਉਰਿਟੀ ਨੂੰ ਦੇਖਦੇ ਹੋ ਇਸ ਚ ਪੁਲਿਸ ਡਿਪਲॉयਮੈਂਟ ਪ੍ਰੋਪਰ ਕੀਤੀ ਗਈ ਹੈ। ਤੇ ਇਲੀਗਲ ਸਟਰਕਚਰ ਤੇ ਜੋ ਹੈਗਾ ਇੱਕ ਕਾਨੂੰਨੀ ਕਾਰਵਾਈ ਪੂਰਾ ਕਰ ਕਿੰਨੇ ਕਿ ਸਰ ਦੇ ਮਾਮਲੇ ਦਰਸੀ ਔਰ ਕਿੰਨੇ ਕਿ ਦੀ ਪ੍ਰੋਪਰਟੀ ਸੀ ਇਹ ਜੋ ਦੋਨੋਂ ਪੈਡਲਰ ਸੇ ਇਹਨਾਂ ਨੇ ਜੋ ਇਲੀਗਲ ਸਟਰਕਚਰ ਬਣਾਏ ਸੀ ਇਹਨਾਂ ਦੇ ਐਫਆਰ ਐਨਡੀਪੀਐਸ ਦੀ ਪਹਿਲਾਂ ਹੈਗੀ ਐ ਦੋ ਦੋ ਐਫਆਰਸ ਹੈਗੀਆਂ ਤੋਂ ਇਹਨਾਂ ਤੇ ਜੋ ਇਸ ਜੋ ਏਰੀਆ ਚ ਵੀ ਕਾਫੀ ਇਸ ਤੇ ਬਦਨਾਮੀ ਸੀਗੀ ਇਹਨਾਂ ਦੇ ਪੈਡਲਿੰਗਸ ਦੇ ਡਰਗ ਪੈਡਲਿੰਗ ਇਸ਼ੂ ਤੇ ਤੋਂ ਉਸ ਤੇ ਅੱਜ ਐਕਸ਼ਨ ਹੋਇਆ ਹੈ ਹੁਣ ਤੱਕ ਕਿੰਨੇ ਕਿ ਐਕਸ਼ਨ ਹੋ ਚੁੱਕੇ ਔਰ ਕਿੰਨੇ ਕਿ ਪਿੰਡ ਕਿੰਨੇ ਉੱਪਰ ਲਿਖ ਕੇ ਦਿੱਤਾ ਗਿਆ ਇਹ ਤੋਂ ਦੇਖੋ ਇੱਕ ਪ੍ਰਕਿਰਿਆ ਹੈਗੀ ਐ ਜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਕਾਫੀ ਥਾਂ ਤੇ ਵਕ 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 ਜ਼ਿਲ੍ਹਿਆਂ ਦੇ ਵਕ ਵਕ ਸਪਾਟਸ ਤੇ ਜੋ ਉਹ ਪਹਿਲਾਂ ਵੀ ਡਿਸਟ੍ਰਿਕਟ ਮੁਕਸਰ 'ਚ ਇੱਕ ਇਲੀਗਲ ਸਟਰਕਚਰ ਇਸੇ ਤਰ੍ਹਾਂ ਉਸਤੇ ਕਾਰਵਾਈ ਕੀਤੀ ਗਈ ਸੀ ਜੋ ਡਰਗ ਪੈਡਲਿੰਗ ਤੇ ਟ੍ਰੈਫਿਕਿੰਗ ਤੇ ਇਨਵੋਲ ਸੀ। ਪਿੱਛੇ ਜੀ ਮੁਲਾਜ਼ਮਾ ਦਾ ਵੀ ਸਰ ਹਮਲਾ ਹੋਇਆ ਸੀ ਇੱਥੇ ਸੁਣਿਆ ਸੀ ਉਹ ਇਹਨਾਂ ਨਾਲ ਡਾਇਰੈਕਟ ਕਰਦਾ ਜੀ ਨਹੀਂ ਉਹ ਇੱਕ ਸੈਪਰੇਟ ਵਾਕ ਚੀਜ਼ ਹੈਗੀ ਕਿ ਕਈ ਵਾਰ ਪੁਲਿਸ ਪਾਰਟੀ ਕੋਈ ਜਾਂਦੀ ਹੈਗੀ ਤਾਂ ਕੋਈ ਵੈਰੀਫਾਇਬਲ ਇਨਪੁਟ ਕੋਈ ਹੁੰਦੀ ਹੈ ਤਾਂ ਉਸ ਤੇ ਚੀਜ਼ ਤੇ ਚੈੱਕ ਕਰਨ ਨੂੰ ਕੋਈ ਜਾਂਦੀ ਹੈਗੀ ਗੱਲ ਤੋਂ ਉਹ ਇੱਕ ਸੈਪਰੇਟ ਇਸ਼ੂ ਹੈ। ਆਦਰਵਾਇਜ਼ ਤੋਂ ਇਸ ਦਾ ਇਲੀਗਲ ਜੋ ਥਾਤੇ ਜੋ ਬਣੀ ਹੋਈ ਸੀ ਸਟਰਕਚਰ ਉਸਤੇ ਅੱਜ ਕਾਰਵਾਈ।